ਭਗਵੰਤ ਮਾਨ ਦਾ ਖਾਸਮ ਖਾਸ, ਹਰੇਕ ਵੀਡੀਓ 'ਚ ਭਗਵੰਤ ਮਾਨ ਨਾਲ ਹੁੰਦਾ ਸੀ। ਪਿਓ ਤੇਰਾ DGP ਰਿਹਾ, ਆਪ ਤੂੰ DIG ਹੈ, ਰਿਟਾਇਰਮੈਂਟ 'ਚ 6-7 ਮਹੀਨੇ ਰਹਿ ਗਏ, 8-8 ਲੱਖ ਰੁਪਏ ਲੋਕਾਂ ਤੋਂ ਮਹੀਨਾ ਮੰਗੀ ਜਾਂਦਾ। ਯਾਰ ਮਾੜੀ ਮੋਟੀ ਤੇ ਸ਼ਰਮ ਕਰੋ। ਮਤਲਬ ਇਸ ਰੈਂਕ ਤੇ ਆ ਕੇ ਤੁਸੀਂ ਆਪਦੇ ਕੀ ਥੱਲੇ ਮੁਲਾਜ਼ਮਾਂ ਨੂੰ ਸੀ। ਇਹ ਬਹੁਤ ਬਹੁਤ ਹੀ ਜ਼ਿਆਦਾ ਬਦਨਾਮੀ ਵਾਲੀ ਗੱਲ ਹੈ ਜੀ, ਇੱਕ DIG red handed ਫੜਿਆ ਜਾਵੇ 100 ਤੋਂ 200 ਕਰੋੜ ਰੁਪਇਆ ਮਿਲੂਗਾ। 5 ਕਰੋੜ ਤਾਂ ਇਹ ਕੈਸ਼ ਮਿਲਿਆ, 1.5 ਕਿਲੋ ਤਾਂ ਇਹ ਸੋਨਾ ਮਿਲਿਆ, ਇਹ ਦੋ ਇਹਦੇ ਘਰੋਂ ਕਾਰਾਂ ਮਿਲੀਆਂ। ਇਹ ਚੀਜ਼ਾਂ ਕੁਝ ਵੀ ਨਹੀਂ। ਇਹਦੇ ਘਰੋਂ ਜਿਹੜੇ ਕਾਗਜ਼ਾਤ ਮਿਲੇ ਨੇ, ਜਦੋਂ ਰਜਿਸਟਰੀਆਂ ਦੀ ਜਾਂਚ ਹੋਊਗੀ।
ਪੰਜਾਬ ਸਰਕਾਰ ਜਿਹੜੀ ਆ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕਰਦੀ ਹੈ, ਉਹਨੂੰ ਇਹੀ ਨਹੀਂ ਪਤਾ ਕਿ ਸਾਡਾ ਆਪ ਦਾ DIG ਖੁਦ ਹੀ ਐਡਾ ਵੱਡਾ ਭ੍ਰਿਸ਼ਟ ਆ।
ਉਹ ਭਾਈ ਇਹ ਪਤਾ ਕਰੋ ਕੰਜਰ ਦੇ ਕਿਤੇ ਹੋਰ ਤਾਂ ਨਹੀਂ ਆਪਦਾ ਕੋਈ ਪੰਜਾਬ ਬਣਾਈ ਬੈਠੇ। ਇਸ ਪੰਜਾਬ 'ਚ ਤਾਂ ਬਹੁਤ ਗੰਦ ਪਿਆ ਜਿਹੜਾ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਜਿਹੜੇ ਪੰਜਾਬ 'ਚ। ਇੱਥੇ ਤਾਂ ਕਰਪਸ਼ਨ ਨਾਲ ਗੰਦ ਪਿਆ ਹੋਇਆ ਪੂਰਾ। ਜਿਹੜੇ ਬੰਦੇ ਨੂੰ ਕਹਿੰਦੇ ਜਾ ਕੇ ਹੁਣ ਬਾਂਹ ਫੜ ਕੇ ਫੜਾ ਦਿੰਦੇ ਵੀ ਚੱਲ ਇਹਦੇ ਨਾਲ ਹੁਣੇ ਚੱਲਦੇ ਆ ਘਰੇ ਤੇ ਦੇਖੀ ਕੀ ਜ਼ਮਾਨਾ ਮਿਲਦਾ। ਸ਼ੇਖ ਚਿੱਲੀ ਵਾਲੇ ਕੰਮ ਹੈਗੇ ਆ ਇਹਨਾਂ ਦੇ। ਤੇ ਕਿਤੇ ਆਪਦਾ ਕੋਈ ਅੱਡ ਪੰਜਾਬ ਤਾਂ ਨਹੀਂ ਬਣਾਈ ਬੈਠੇ ਇਹ, ਜਾਂ ਜਿੰਨਾ ਪੰਜਾਬ 'ਚੋਂ ਸਮਾਨਾ ਇਕੱਠਾ ਕਰੀ ਜਾਂਦੇ ਆ ਤੇ ਕੋਈ ਹੋਰ ਕਿਤੇ ਦੁਨੀਆ ਦੇ ਵਿੱਚ ਕੋਈ ਟਾਪੂ ਨਾ ਖਰੀਦੀ ਬੈਠੇ ਹੁਣ, ਉੱਥੇ ਲਿਖਿਆ ਏ ਹੁਣ ਪੰਜਾਬ। ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਭਗਵੰਤ ਮਾਨ, ਸਾਡੀ ਜ਼ੀਰੋ ਟੋਲਰੈਂਸ ਹੈ ਜੀ, ਸਾਡਾ ਫਲਾਨਾ ਜੀ। 500 ਸ਼ਬਦ ਜੇ ਬੋਲਦੇ ਆ, ਉਹਦੇ ਚ 200 ਤੋਂ 300 ਸ਼ਬਦ ਆਪਦੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਕਸੀਦੇ ਪੜ੍ਹਦੇ ਆ। ਤੇ ਇਹ ਵੀ ਸ਼ਰਮ ਨਹੀਂ ਮੰਨਦੇ ਮੇਰੇ ਭਰਾ ਵੀ ਯਾਰ ਤੁਹਾਡੇ ਹਾਲਾਤ ਪੰਜਾਬ ਦੇ ਤੁਸੀਂ ਇਹ ਬਣਾਤੇ, ਤੁਹਾਡੀ ਵਿਜੀਲੈਂਸ ਆਪਦਾ ਵਿਸ਼ਵਾਸ ਗਵਾ ਚੁੱਕੀ ਹੈ ਤੇ ਬੰਦੇ ਨੂੰ, ਵਪਾਰੀ ਨੂੰ ਜਾ ਕੇ CBI ਨਾਲ ਤਾਲਮੇਲ ਕਰਨਾ ਪਿਆ ਤੇ ਤੁਸੀਂ ਗੱਲਾਂ ਕਰਦੇ ਹੋ ਜ਼ੀਰੋ ਟੋਲਰੈਂਸ ਦੀਆਂ ਕਰਪਸ਼ਨ ਤੇ।
ਐਡਾ ਵੱਡਾ ਮਸਲਾ ਹੋ ਗਿਆ, ਆਮ ਆਦਮੀ ਪਾਰਟੀ ਦੀ ਚੁੱਪੀ ਕਿੱਧਰ ਨੂੰ ਇਸ਼ਾਰਾ ਕਰਦੀ ਹੈ?
ਪੁਲਿਸ ਅਫਸਰਾਂ ਖਿਲਾਫ ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਇੰਨਾ ਹੀ ਬੋਲ ਸਕਣ, ਖਾਸ ਕਰ ਜਿਹਦਾ ਪਾਪਾ DGP ਰਿਹਾ ਹੋਵੇ ਤੇ ਆਪ ਜਿਹੜਾ DIG ਰਿਹਾ ਹੋਵੇ, ਠੀਕ ਹੈ ਨਾ। ਇਹਨਾਂ ਕੋਲ ਵੀ ਕਾਲੇ ਚਿੱਠੇ ਨੇ, ਜੇ ਨਹੀਂ ਹੈਗੇ ਤਾਂ ਬੋਲਣ ਖੁੱਲ੍ਹ ਕੇ। ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਕਿਹੜੇ ਬੁਲਾਰਿਆਂ ਦੀ ਗੱਲ ਕਰ ਰਹੇ, ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਉਹਨਾਂ ਦੀ ਕਿੱਥੇ ਗਈ ਅਣਖ। ਹੁਣ ਹਜੇ ਤੱਕ ਮਤਲਬ ਐਕਸ ਦੇ ਉੱਤੇ ਉਹਨਾਂ ਦੇ ਪੋਸਟਾਂ ਕਿਉਂ ਨਹੀਂ ਪਈਆਂ, Facebook ਤੋਂ ਉਹਨਾਂ ਦੀਆਂ ਪੋਸਟਾਂ ਕਿਉਂ ਨਹੀਂ ਪਈਆਂ, ਆਪਦੀਆਂ ਵੀਡੀਓ ਬਣਾ ਕੇ ਕਿਉਂ ਨਹੀਂ ਪਾਈਆਂ ਉਹਨਾਂ ਨੇ। ਵੈਸੇ ਤਾਂ ਹਰ ਵਰਗ ਦੇ ਬੁਰੇ ਹਾਲ ਆ, ਵਪਾਰੀਆਂ ਦੇ ਇੰਨੇ ਬੁਰੇ ਹਾਲ ਆ, ਵਪਾਰੀਆਂ ਨੂੰ ਇਸ ਲੈਵਲ ਤੱਕ ਬਲੈਕਮੇਲ ਕੀਤਾ ਜਾ ਰਿਹਾ ਹੈ, ਵਪਾਰੀਆਂ ਨੂੰ ਇਸ ਲੈਵਲ ਤੱਕ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਤਾਂ ਮੈਂ ਆਕਾਸ਼ ਬੱਤੇ ਦੀ ਇੱਥੇ ਸਿਫਤ ਕਰਦਾ, ਮੈਂ ਕਹਿੰਦਾ ਯਾਰ ਬਹੁਤ ਯੋਧਾ ਬੰਦਾ ਜਿਹੜੇ ਐਡੇ ਅਫਸਰ ਖਿਲਾਫ ਸਟੈਂਡ ਲਿਆ, CBI ਕੋਲ ਗਿਆ ਤੇ ਉਹਨੂੰ ਰੈੱਡ ਹੈਂਡਡ ਫੜਾਇਆ। ਪਰ ਕਈ ਵਿਚਾਰੇ ਐਡੇ ਸ਼ਰੀਫ ਪਰਿਵਾਰ ਨੇ, ਇਹ ਤੁਸੀਂ ਸੋਚ ਨਹੀਂ ਸਕਦੇ। ਹੋਰ ਸਾਲ 6 ਮਹੀਨਿਆਂ 'ਚ ਪੰਜਾਬ 'ਚ ਮੈਨੂੰ ਲੱਗਦਾ ਵਪਾਰੀ ਫਾਹਾ ਲੈ ਕੇ ਨਾ ਮਰ ਜਾਣ, ਵਪਾਰੀਆਂ ਦੇ ਇਹ ਹਾਲਾਤ ਹੋਏ ਪਏ ਆ।
ਬੀਤੇ ਕੱਲ DIG Harcharan Singh Bhullar ਹੋਰਾਂ ਦੀ ਗ੍ਰਿਫਤਾਰੀ ਹੁੰਦੀ ਆ। ਰੋਪੜ ਰੇਂਜ ਦੇ DIG ਨੇ ਉਹਨਾਂ ਦੀ ਗ੍ਰਿਫਤਾਰੀ CBI ਦੇ ਵੱਲੋਂ ਕੀਤੀ ਜਾਂਦੀ ਹੈ। ਕਾਰੋਬਾਰੀ ਦੇ ਵੱਲੋਂ ਸ਼ਿਕਾਇਤ ਉਹਨਾਂ ਨੂੰ ਦਿੱਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ 8 ਲੱਖ ਰੁਪਇਆ ਪ੍ਰਤੀ ਮਹੀਨਾ ਦੇਣ ਦੀ ਗੱਲ ਜਿਹੜੀ ਆ ਉਹਨਾਂ ਦੇ ਵੱਲੋਂ ਕਹੀ ਗਈ ਸੀ ਕਿ 8 ਲੱਖ ਪ੍ਰਤੀ ਮਹੀਨਾ ਭਾਈ ਸਾਨੂੰ ਦਿੱਤਾ ਜਾਵੇ, ਤੇ ਕੱਲ ਰੰਗੇ ਹੱਥੀਂ ਉਹਨਾਂ ਨੂੰ ਫੜਿਆ ਜਾਂਦਾ। ਤੇ ਵੱਡੀ ਗੱਲ ਗ੍ਰਿਫਤਾਰੀ ਹੋਈ ਉਸ ਸਰਕਾਰ ਦੇ ਵਿੱਚ ਆ ਜਿਹੜੀ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਸਰਕਾਰ ਜਿਹੜੀ ਕਹਿੰਦੀ ਆ, ਕਿ ਜਿਹੜੀ ਹਰ ਸਟੇਜ ਦੇ ਉੱਪਰ ਇਹ ਕਹਿੰਦੇ ਨੇ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋਣ ਦੀ ਰਾਹ ਤੇ ਆ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਸੰਦੀਪ ਪਾਠਕ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਪਾਠਕ ਸਾਹਿਬ, ਸਵਾਗਤ ਆ rmb television.
ਧੰਨਵਾਦ ਜੀ।
ਪਾਠਕ ਸਾਹਿਬ, ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀਆਂ ਗੱਲਾਂ ਚੱਲ ਰਹੀਆਂ ਨੇ, ਪਰ ਪੰਜਾਬ ਦੇ ਰੋਪੜ ਰੇਂਜ ਦੇ DIG ਕਰੋੜਾਂ ਰੁਪਿਆ ਜਿਹੜੇ ਹੈਗੇ ਉਹਨਾਂ ਦੇ ਘਰ ਤੋਂ ਮਿਲਦੇ ਨੇ, ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਉਹਨਾਂ ਦੀ ਹੁੰਦੀ ਆ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਜਿਹੜੀ ਆਪਾਂ ਹਰਚੰਦ ਸਿੰਘ ਭੁੱਲਰ ਦੀ ਗੱਲ ਕਰ ਰਹੇ ਹਾਂ, ਇਹ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਵੀ ਨੌਬਤ ਕਿਉਂ ਆਈ? ਇਹਨਾਂ ਦੇ ਸਪੋਕਸਮੈਨ ਨੇ, ਇੱਕ ਤਾਂ ਸਾਡੇ ਬਠਿੰਡੇ ਦਾ ਹੀ ਹੈ ਸਾਡਾ ਭਰਾ ਨੀਲ ਗਰਗ, ਇੱਕ ਮੇਰੇ ਜਾਣਕਾਰ ਨੇ ਬਲਤੇਜ ਪੰਨੂ, ਆਮ ਆਦਮੀ ਪਾਰਟੀ ਦੇ ਸਪੋਕਸਮੈਨ ਨੇ ਕਹਿੰਦੇ ਉਹ।
ਜੀ, ਜੀ, ਜੀ।
ਤੁਸੀਂ ਬੇਸ਼ਰਮੀ ਦਾ ਆਲਮ ਵੇਖਿਆ? ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ, ਸ਼੍ਰੀ ਭਗਵੰਤ ਮਾਨ, ਸਾਡੀ ਜ਼ੀਰੋ ਟੋਲਰੈਂਸ ਹੈ ਜੀ, ਸਾਡਾ ਫਲਾਨਾ ਜੀ। ਮਤਲਬ 500 ਸ਼ਬਦ ਜੇ ਬੋਲਦੇ ਆ, ਉਹਦੇ ਚ 200 ਤੋਂ 300 ਸ਼ਬਦ ਆਪਦੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਕਸੀਦੇ ਪੜ੍ਹਦੇ ਆ। ਤੇ ਇਹ ਵੀ ਸ਼ਰਮ ਨਹੀਂ ਮੰਨਦੇ ਮੇਰੇ ਭਰਾ ਵੀ ਯਾਰ ਤੁਹਾਡੇ ਹਾਲਾਤ ਪੰਜਾਬ ਦੇ ਤੁਸੀਂ ਇਹ ਬਣਾਤੇ, ਤੁਹਾਡੀ ਵਿਜੀਲੈਂਸ ਆਪਦਾ ਵਿਸ਼ਵਾਸ ਗਵਾ ਚੁੱਕੀ ਹੈ ਤੇ ਬੰਦੇ ਨੂੰ, ਵਪਾਰੀ ਨੂੰ ਜਾ ਕੇ CBI ਨਾਲ ਤਾਲਮੇਲ ਕਰਨਾ ਪਿਆ। ਹਾਂਜੀ, ਤੇ ਤੁਸੀਂ ਗੱਲਾਂ ਕਰਦੇ ਹੋ ਜ਼ੀਰੋ ਟੋਲਰੈਂਸ ਦੀਆਂ ਕਰਪਸ਼ਨ ਤੇ। ਹਾਂਜੀ, ਤੁਸੀਂ ਐਂ ਕਰੋ, ਆਪਾਂ ਚੱਲਦੇ ਹਾਂ ਇੱਥੋਂ, ਮੈਂ ਕਹਿੰਦਾ ਕਿਸੇ ਜ਼ਿਲ੍ਹਾ ਮੁਖੀ ਕੋਲੇ ਜਾ ਵੜੋ, ਵਿਜੀਲੈਂਸ ਵਾਲੇ ਕੋਲੇ, ਠੀਕ ਹੈ, ਉਹਨੂੰ ਕਹੋ ਫਲਾਨਾ ਬੰਦਾ, ਉਹਦੇ ਕੋਲ ਆਹ ਸਮਾਨ ਆ, ਆਹ ਉਹਦੀ ਇਨਕਮ ਆਫ ਸੋਰਸ ਹੈ ਤੇ ਇਹ 'ਤੇ ਕਾਰਵਾਈ ਕਰੋ ਜੀ, ਮੈਂ ਕੰਪਲੇਂਟ ਦਿੰਦਾ। ਤੁਸੀਂ ਕੰਪਲੇਂਟ ਦੇ ਦਿਓ, ਅਸੀਂ ਹੈੱਡ ਆਫਿਸ ਭੇਜਾਂਗੇ, ਉੱਥੋਂ ਜੇ ਮਾਰਕ ਹੋ ਕੇ ਆ ਗਈ ਤਾਂ ਫਿਰ ਅਸੀਂ ਕਾਰਵਾਈ ਕਰ ਦਿਆਂਗੇ। ਕਾਰਵਾਈ ਕੀ ਕਰ ਦਿਆਂਗੇ? ਪਹਿਲੀ ਗੱਲ ਤਾਂ ਐਪਲੀਕੇਸ਼ਨ ਤੁਹਾਡੀ ਮਾਰਕ ਹੀ ਨਹੀਂ ਹੁੰਦੀ। ਜੇ ਬਦਕਿਸਮਤੀ ਨਾਲ ਮਾਰਕ ਹੋ ਗਈ ਤਾਂ ਫਿਰ ਤੁਹਾਡੇ ਅੰਤਰੇ ਲਏ ਜਾਣਗੇ, ਤੁਹਾਨੂੰ ਤੰਗ ਪਰੇਸ਼ਾਨ ਇੰਨਾ ਕੀਤਾ ਜਾਊਗਾ ਵੀ ਲਿਆ ਹੁਣ ਸਬੂਤ ਕੀ ਹੈ। ਤੁਸੀਂ ਉਹ ਵੀ ਪੜਾਅ ਟੱਪ ਗਏ। ਉਹਨੂੰ ਬੰਦੇ ਨੂੰ ਜੇ ਕਿਤੇ ਕੋਈ ਤੁਹਾਡੇ ਕੰਮ ਲੋਟ ਆ ਗਿਆ, ਕੋਈ ਮਤਲਬ ਜਮਾਂ ਹੀ ਕੋਈ ਗਲਤੀ ਹੋ ਗਈ ਮਹਿਕਮੇ ਤੋਂ, ਉਹਨੂੰ ਦੋਸ਼ੀ ਕਰਾਰ ਦੇਤਾ, ਦੋਸ਼ੀ ਕਰਾਰ ਦੇ ਕੇ ਮਹਿਕਮੇ ਨੂੰ ਲਿਖ ਕੇ ਭੇਜ ਦੇਣਗੇ ਉਹਦੇ ਨੂੰ ਵੀ ਦੇਖੋ ਜੀ ਇਹਦੇ ਖਿਲਾਫ ਕਾਰਵਾਈ ਕਰੋ। ਵਿਜੀਲੈਂਸ ਵੱਲੋਂ 100 ਅੱਜ ਤੱਕ ਜੇ ਐਪਲੀਕੇਸ਼ਨਾਂ 'ਚ ਲਿਖ ਕੇ ਭੇਜਿਆ ਗਿਆ ਵੀ ਆਹ ਤੁਹਾਡੇ ਮਹਿਕਮੇ ਦੀਆਂ ਐਪਲੀਕੇਸ਼ਨਾਂ ਜੀ, ਆਹ ਬੰਦੇ ਦੋਸ਼ੀ ਹੈ, ਕਾਰਵਾਈ ਕਰੋ, ਮੈਨੂੰ ਸਿੰਗਲ 'ਤੇ ਕਿਸੇ ਕਾਰਵਾਈ ਦਿਖਾਓ। ਉਹਨਾਂ ਦਾ ਮਹਿਕਮਾ ਦਾ ਉਹਨੂੰ ਫਾਈਲ ਨੂੰ ਉੱਥੇ ਹੀ ਦੱਬ ਲੈਂਦਾ।
ਅੱਜ ਤੱਕ ਕਿਸੇ ਬੰਦੇ ਨੇ ਕਿਹਾ ਹੋਵੇ, ਆਮ ਬੰਦੇ ਦੀ ਕਿਸੇ ਦੀ ਸੁਣਵਾਈ ਹੋ ਗਈ ਹੋਵੇ? ਸੁਣਵਾਈ ਕਿਹੜੇ ਕੇਸਾਂ 'ਚ ਹੁੰਦੀ ਹੈ? ਉਹ ASI ਫੜ ਲਿਆ ਜੀ, ਉੱਥੇ 5000 ਰੁਪਈਆ ਲੈਂਦਾ। ਉੱਥੇ ਜੀ JE ਫੜ ਲਿਆ, 10,000 ਰੁਪਈਆ ਲੈਂਦਾ। ਉੱਥੇ ਕਲਰਕ ਨੂੰ 2000 ਰੁਪਈਆ ਦਿੰਦਾ ਫੜ ਲਿਆ ਜੀ। ਕੋਈ IS, ਕੋਈ IPS, ਕੋਈ PPS, ਕੋਈ PCS red handed ਫੜਦਾ ਦੇਖਿਆ ਸੀ ਇਹਨਾਂ ਨੇ? ਜੇ ਵਿਜੀਲੈਂਸ ਪੰਜਾਬ ਸਾਲ 'ਚ 100 ਮੁਕੱਦਮਾ ਦਿੰਦੀ ਆ, ਉਹ 'ਚੋਂ 5 ਵੀ ਕੋਈ ਵੱਡੇ ਅਫਸਰ ਫੜੇ ਆ? ਮਤਲਬ ਸੱਚੀ ਨਹੀਂ ਕਰਪਸ਼ਨ ਹੁੰਦੀ ਪੰਜਾਬ 'ਚ? ਇਹੋ ਜਿਹੇ ਪੰਜਾਬ ਦੇ ਕੀ ਹਾਲਾਤ ਬਣ ਗਏ? ਵਿਜੀਲੈਂਸ ਤੋਂ ਲੋਕਾਂ ਦਾ ਇਹੋ ਜਿਹਾ ਕੀ ਵਿਸ਼ਵਾਸ ਚੱਕਿਆ ਗਿਆ ਕਿ ਆਕਾਸ਼ ਬੱਤੇ ਨੂੰ CBI ਨਾਲ ਕੰਟੈਕਟ ਕਰਨਾ ਪਿਆ? ਕੀ ਵਿਜੀਲੈਂਸ ਬਿਊਰੋ ਪੰਜਾਬ ਆਪਦਾ ਵਿਸ਼ਵਾਸ ਗਵਾ ਚੁੱਕੀ ਹੈ? ਕੀ ਆਮ ਆਦਮੀ ਪਾਰਟੀ ਆਪਦਾ ਵਿਸ਼ਵਾਸ ਗਵਾ ਚੁੱਕੀ ਹੈ? ਕੀ ਮੁੱਖ ਮੰਤਰੀ ਭਗਵੰਤ ਮਾਨ ਦਾ ਦਿੱਤਾ ਗਿਆ ਕਰਪਸ਼ਨ ਦੇ ਅਗੇਂਸਟ ਨੰਬਰ ਕੰਮ ਨਹੀਂ ਕਰ ਰਿਹਾ? ਹਾਂਜੀ, ਕਿੰਨੇ ਅੱਜ ਭਗਵੰਤ ਮਾਨ ਜੀ ਨੇ ਇੱਕ ਨੰਬਰ ਲਾਂਚ ਕੀਤਾ ਸੀ, ਤੁਹਾਨੂੰ ਯਾਦ ਹੋਊ, ਠੀਕ ਹੈ? ਉਹਦੇ ਕੀ ਰਿਜ਼ਲਟ ਆਏ ਆ ਜੀ ਅੱਜ ਤੱਕ? ਤੁਸੀਂ ਇਸੇ ਦੇ ਉੱਤੇ ਇੱਕ ਸਰਵੇ ਕਰਵਾ ਕੇ ਦੇਖ ਲਓ ਪੰਜਾਬ ਦੇ ਵਿੱਚ, ਜੇ ਉੱਤੇ 1 ਲੱਖ ਕੰਪਲੇਂਟ ਗਈ ਹੈ, 1 ਲੱਖ ਮਗਰ 10 ਕੰਪਲੇਂਟਾਂ ਤੇ ਵੀ ਕਾਰਵਾਈ ਨਹੀਂ ਹੋਈ ਜੀ, ਐਵਰੇਜ ਕਢਾ ਲਓ। ਇੱਕ ਯਾਰ ਪੰਜਾਬ ਪੁਲਿਸ ਦਾ ਜਰਨੈਲ, DIG ਤੋਂ ਜਰਨੈਲ ਲੱਗਣ ਲੱਗ ਜਾਂਦਾ ਜੀ ਪੁਲਿਸ ਦੇ ਵਿੱਚ, ਹਾਂਜੀ, ਡਿਪਟੀ ਇੰਸਪੈਕਟਰ ਜਨਰਲ, ਹਾਂਜੀ। ਤੇ ਯਾਰ ਫਾਦਰ ਜੀ ਦੇ ਮਤਲਬ ਡਾਇਰੈਕਟਰ ਜਨਰਲ ਆਫ ਪੁਲਿਸ ਰਹੇ ਹੁਣ ਪੰਜਾਬ ਦੇ ਯਾਰ, ਹਾਂਜੀ। ਆਪ ਜੀ ਰਿਟਾਇਰਮੈਂਟ 'ਚ 6 ਮਹੀਨੇ 8 ਮਹੀਨੇ ਰਹਿ ਗਏ, ਕਿਹਦੀ ਸ਼ਹਿ ਤੇ ਬਲੈਕਮੇਲਿੰਗਾਂ ਕਰਦਾ ਫਿਰਦਾ ਤੁਹਾਨੂੰ ਲੱਗਦਾ ਉਹ? 8-8 ਲੱਖ ਰੁਪਈਆ ਮਹੀਨਾ ਯਾਰ, ਹਾਂਜੀ। ਇਹੋ ਜਿਹਾ ਉੱਥੇ ਕੀ ਕ੍ਰਾਈਮ ਕਰ ਰਿਹਾ ਸੀ ਉਹ ਬੰਦਾ ਜਿਹਤੋਂ 8 ਲੱਖ ਰੁਪਇਆ ਮਹੀਨਾ ਮੰਗਿਆ ਗਿਆ? ਇਹਦਾ ਮਤਲਬ ਤੁਸੀਂ ਕੀ ਸ਼ਮੂਲੀਅਤ ਕਰ ਰਹੇ ਸੀ ਉਸ ਕ੍ਰਾਈਮ ਦੇ ਵਿੱਚ? ਕਿਸ ਲੈਵਲ ਦੀ ਬਲੈਕਮੇਲਿੰਗ ਯਾਰ, ਇੱਕ DIG level, ਹਾਂਜੀ। ਮਤਲਬ ਬਹੁਤ ਬਹੁਤ ਨਮੋਸ਼ੀ ਭਰਿਆ ਆਲਮ ਹੈ ਜੀ ਪੰਜਾਬ ਪੁਲਿਸ ਦੇ ਵਿੱਚ। ਇਸ ਗੱਲ ਨਾਲ ਬੜੀ ਨਿਰਾਸ਼ਾ ਵੀ ਸਾਡਾ ਜਰਨੈਲ ਯਾਰ ਆਹ ਕੀ ਕਰੀ ਜਾਂਦਾ ਸੀ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ 8 ਲੱਖ ਰੁਪਇਆ ਲੈ ਰਹੇ ਸੀ, ਡਾਇਰੀਆਂ ਵੀ ਕੁਝ ਜਿਹੜੀਆਂ ਨੇ ਫੜੀਆਂ ਗਈਆਂ, ਉਹ ਕਹਿੰਦੇ ਸੀ ਕਿ ਜਿੰਨੀ ਰਿਸ਼ਵਤ ਆਉਂਦੀ ਸੀ ਉਹ ਵੀ ਡਾਇਰੀਆਂ ਦੇ ਵਿੱਚ ਨੋਟ ਕੀਤੀ ਜਾਂਦੀ ਸੀ। ਮਤਲਬ ਇਹ ਤਾਂ ਉਹ ਆ ਇੱਕ ਸ਼ਖਸ ਆਕਾਸ਼ ਬੱਤਾ ਜੋ ਸਾਹਮਣੇ ਆਏ ਨੇ। ਆਕਾਸ਼ ਬੱਤਾ ਨੇ ਵੀ ਕਿਹਾ ਕਿ ਹੋਰ ਬਹੁਤੇ ਨੇ, ਮੈਨੂੰ ਕੱਲ੍ਹ ਤੋਂ 20 ਤੋਂ 25 ਕਾਲਸ ਆ ਗਈਆਂ ਨੇ ਕਿ ਅਸੀਂ ਕੀ ਕਰੀਏ, ਅਸੀਂ ਕੰਪਲੇਂਟ ਕਿੱਥੇ ਕਰੀਏ। ਮਤਲਬ ਕਹਿੰਦੇ ਕਿ ਸ਼ਿਕਾਰ ਇਹਨਾਂ ਦੇ ਹੋਰ ਵੀ ਬਹੁਤ ਜ਼ਿਆਦਾ ਨੇ, ਉਹ ਤਾਂ ਸਿਰਫ ਇੱਕ ਹੈ ਜੋ ਸਾਹਮਣੇ ਆ ਗਿਆ।
ਆਹ ਡਾਇਰੀ ਵਾਲਾ ਕੰਮ ਪਹਿਲਾਂ ਹੀ ਸੁਣਿਆ ਆਪਾਂ, ਮੈਨੂੰ ਲੱਗਦਾ ਉਹਦੀ ਘਰ ਵਾਲੀ ਤੋਂ ਵੀ ਹਿਸਾਬ ਲੈਂਦਾ ਹੋਣਾ, ਤੈਨੂੰ ਇੰਨੇ ਪੈਸੇ ਫੜਾਏ ਸੀ ਤੇ ਕਿੱਥੇ ਆ? ਹੈਂ, ਕਮਾਲ ਹੀ ਹੋ ਗਈ ਯਾਰ। ਜੱਸ ਜੀ, ਆਹ ਤਾਂ ਨਵਾਂ ਹੀ ਕੰਮ ਵੇਖ ਲਿਆ। ਦੇਖੋ, ਜਿਹੜਾ ਆਪਣਾ ਵਪਾਰੀ ਹੁੰਦਾ, ਬਾਣੀਆ ਬੰਦਾ ਹੁੰਦਾ, ਆਪਣੇ ਆੜ੍ਹਤੀ ਹੁੰਦੇ ਆ, ਕਰਿਆਨੇ ਵਾਲੇ ਹੁੰਦੇ ਆ, ਆਪਾਂ ਦੇਖਦੇ ਆ ਉਹ ਵਿਚਾਰੇ ਨਾ ਆਪਣੀਆਂ ਕਲਮਾਂ ਲਾਈ ਜਾਂਦੇ ਆ, ਆਹ ਦੇਣ ਹੋ ਗਿਆ, ਆਹ ਲੈਣ ਹੋ ਗਿਆ, ਇੰਨੇ ਦਾ ਸੌਦਾ ਮੰਗਾ ਲਿਆ, ਇੰਨੇ ਦਾ ਵੇਚਤਾ, ਇੰਨੀ ਅੱਜ ਕਮਾਈ ਹੋ ਗਈ, ਇੰਨੇ ਪੈਸੇ ਬਚ ਗਏ। ਤੇ ਆਹ ਕਿਹੜਾ ਯਾਰ ਰਿਸ਼ਵਤ ਦੇ ਪੈਸਿਆਂ ਦਾ ਵੀ ਹੈ? ਮਤਲਬ ਦੇਖੋ ਤੁਸੀਂ ਕਹਿੰਦੇ ਵੀ ਉਹਦੇ ਕੋਲੋਂ ਜੀ 5 ਕਰੋੜ ਕੈਸ਼ ਮਿਲਿਆ,
ਕੈਸ਼ ਮਿਲਿਆ ਬਈ, 1.5 ਕਿਲੋ ਸੋਨਾ,
ਜੁਐਲਰੀ 1.5 ਕਿਲੋ ਸੋਨਾ, ਹਨਾ। ਉਹ
ਵਿਦੇਸ਼ੀ ਸ਼ਰਾਬ ਵੀ ਆ, ਬਹੁਤ ਕੜੀਆਂ ਨੇ, ਦੋ ਗੱਡੀਆਂ ਨੇ।
ਮੈਨੂੰ ਇੱਕ ਗੱਲ ਹੋਰ ਲੱਗਦੀ ਹੈ ਇਸ ਗੱਲ ਤੋਂ, ਤੁਹਾਨੂੰ ਧਿਆਨ ਹੋਊਗਾ ਜਦੋਂ ਨੋਟਬੰਦੀ ਹੋਈ ਹੈ ਤੇ ਬਾਹਲੀਆਂ ਆਪਣੇ ਮਤਲਬ ਘਰਾਂ ਦੀਆਂ ਜਿਹੜੀਆਂ ਲੇਡੀਜ਼ ਆਮ ਆਪਣੀਆਂ ਮਾਵਾਂ, ਆਪਣੀਆਂ ਭੈਣਾਂ, ਹਨਾ, ਆਪਣੀਆਂ ਘਰ ਵਾਲੀਆਂ, ਉਹਨਾਂ ਨੂੰ ਇੱਕ ਆਦਤ ਹੁੰਦੀ ਹੈ ਛੋਟੀ ਛੋਟੀ ਆਪਦੀ ਪੂੰਜੀ ਜੋੜ ਕੇ ਰੱਖਣ ਦੀ ਵੀ ਆਹ ਵੀ ਪੈਸੇ ਮੈਂ ਬਚਾ ਲਏ, ਆਹ ਵੀ ਪੈਸੇ ਬਚਾ ਲਏ।
ਹੂੰ ਜੀ।
ਤੇ ਉਦੋਂ ਕਈਆਂ ਨੂੰ ਤਾਂ ਉਦੋਂ ਪਤਾ ਲੱਗਿਆ ਵੀ ਇਹ ਇੰਨਾ ਸਮਾਨਾ ਸਾਂਭੀ ਬੈਠੇ ਜਦੋਂ ਉਹਨਾਂ ਨੇ ਕਿਹਾ ਮੇਰੇ ਵੀ ਨੋਟ ਵਟਾ ਦਿਓ, ਹਨਾ।
ਹਾਂ ਹੂੰ ਬਿਲਕੁਲ ਬਿਲਕੁਲ।
ਤੇ ਮੈਨੂੰ ਤਾਂ ਇਹ ਡਾਇਰੀ ਉਹਦੀ ਸਹੀ ਲੱਗੀ ਹੈ ਫਿਰ ਆਪਣੇ DIG ਸਾਹਿਬ ਦੀ।
ਹੂੰ
ਉਹ ਜਦੋਂ ਬੀਬਾ ਜੀ ਦਾ ਸਮਾਨ ਨਿਕਲਿਆ ਹੋਊਗਾ, ਹਜੇ ਇਹਨਾਂ ਦਾ ਬਾਹਰ ਆ ਕੇ, ਜਦੋਂ ਜੇਲ੍ਹ ਚੋਂ ਬਾਹਰ ਆ ਕੇ ਕੋਈ ਸਾਰੀ ਉਮਰ ਤਾਂ ਅੰਦਰ ਬੈਠੇ ਨਹੀਂ ਰਹਿਣਾ, ਉਸ ਤੋਂ ਬਾਅਦ ਇਹ ਵੀ ਰੌਲਾ ਪਾਊ ਵੀ ਮੈਂ ਪੈਸਿਆਂ ਦਾ ਹਿਸਾਬ ਤਾਂ ਇੱਥੋਂ ਪੂਰਾ ਲੈਂਦਾ ਸੀ, ਇਹ ਜਵੈਲਰੀ ਕਿੱਥੋਂ ਆਈ?
ਹੂੰ
ਇਹਨਾਂ ਦਾ ਮੀਆਂ ਬੀਬੀ ਦਾ ਝੱਜੂ ਪਊ, ਇਹ ਗੱਲ ਮੇਰੀ ਲਿਖ ਲਓ।
ਹੂੰ
ਮਤਲਬ ਯਾਰ ਕਮਾਲ ਹੀ ਹੋ ਗਈ। ਤੁਸੀਂ ਦੇਖੀ ਜਵੈਲਰੀ ਕਿੰਨੀ ਪਈ ਆ ਉਹ?
ਬਿਲਕੁਲ ਬਿਲਕੁਲ।
ਹਾਂਜੀ, ਇਹ ਕਰਦੇ ਕੀ ਹੈ ਯਾਰ? ਇਹਨਾਂ ਨੂੰ ਕੀ ਇਹ ਨਾਲ ਲੈ ਕੇ ਜਾਊਗਾ?
ਹੂੰ
ਜਾਂ ਉਹ ਕਿਸੇ ਨੇ ਨਾ ਪੁਰਾਣੇ, ਮੈਂ ਹੁਣ ਲੀਡਰ ਦਾ ਨਾਮ ਨਹੀਂ ਲੈਣਾ ਚਾਹੂਗਾ, ਬੜੇ ਰਿਸਪੈਕਟਫੁਲ ਉਹ ਸੀਗੇ, ਤੇ ਉਹ ਉਹਨਾਂ ਦੇ ਬਾਰੇ ਇੱਕ ਜੋਕ ਬਣਿਆ ਹੋਇਆ ਸੀ, ਕਹਿੰਦਾ ਵੀ ਕੋਈ ਬੰਦਾ ਕਹਿੰਦਾ ਵੀ ਜਨਾਬ ਇਹ ਸਾਰਾ ਕੁਝ ਇੱਥੇ ਮਤਲਬ ਕਿਹੜਾ ਨਾਲ ਲੈ ਜਾਣਾ?
ਹੂੰ ਹੂੰ
ਕਹਿੰਦਾ ਕਾਕਾ ਨਾਲ ਨਹੀਂ ਲੈ ਕੇ ਜਾਣਾ ਤਾਂ ਕਿਸੇ ਕੋਲੇ ਰਹਿਣ ਵੀ ਨਹੀਂ ਦੇਣਾ। ਹੈਂ, ਇਹ ਤਾਂ ਉਹ ਹਾਲ ਹੋਏ ਪਏ ਯਾਰ, ਕਮਾਲ ਹੀ ਹੋ ਗਈ।
ਹੂੰ
ਪਿਓ ਤੇਰਾ DGP ਰਿਹਾ, ਆਪ ਤੂੰ DIG ਹੈ, ਰਿਟਾਇਰਮੈਂਟ 'ਚ 6-7 ਮਹੀਨੇ ਰਹਿ ਗਏ, 8-8 ਲੱਖ ਰੁਪਈਆ ਲੋਕਾਂ ਤੋਂ ਮਹੀਨਾ ਮੰਗੀ ਜਾਂਦਾ ਯਾਰ, ਮਾੜੀ ਮੋਟੀ ਤੇ ਸ਼ਰਮ ਕਰੋ। ਮਤਲਬ ਇਸ ਰੈਂਕ ਤੇ ਆ ਕੇ ਤੁਸੀਂ ਆਪਦੇ ਕੀ ਥੱਲੇ ਮੁਲਾਜ਼ਮਾਂ ਨੂੰ ਸਿੱਧ, ਇਹ ਬਹੁਤ ਬਹੁਤ ਹੀ ਜ਼ਿਆਦਾ ਬਦਨਾਮੀ ਵਾਲੀ ਗੱਲ ਹੈ ਜੀ, ਇੱਕ DIG red handed ਫੜਿਆ ਜਾਵੇ।
ਹੂੰ
ਹਾਂਜੀ, ਮਤਲਬ ਜਿਵੇਂ ਉਹ ਨਹੀਂ ਹੁੰਦਾ ਕੋਈ ਮਤਲਬ ਕੋਈ ਥਾਣੇਦਾਰ ਵਿਚਾਰਾ ASI ਜਾਂ SHO level ਤੇ, ਉਹ ਜਦੋਂ ਉਹਦੇ ਮਹੱਲੇ ਦੇ ਵਿੱਚ, ਉਹਦੇ ਏਰੀਏ ਦੇ ਵਿੱਚ ਕੋਈ ਬੰਦਾ ਪਰਚੀ ਦਾ ਕੰਮ ਕਰਦਾ ਹੁੰਦਾ, ਪਰਚੀ ਸਮਝਦੇ ਹੋ, ਮਟਕਾ ਜਿਹਨੂੰ ਸੱਟਾ ਕਹਿੰਦੇ ਆ, ਸੱਟਾ ਲਾਉਂਦਾ ਹੁੰਦਾ, ਕੋਈ ਮਾੜੀ ਮੋਟਾ ਪੋਸਤ ਵੇਚਦਾ ਹੁੰਦਾ, ਪੁਰਾਣੇ ਵੇਲੇ 'ਚ ਇਹੀ ਕੁਝ ਚੱਲਦਾ ਸੀ।
ਬਿਲਕੁਲ।
ਤਾਂ ਉਹ ਪੋਸਤ ਵਾਲੇ ਤੋਂ ਜਾਂ ਨੰਬਰਾਂ ਵਾਲੇ ਤੋਂ, ਘੜੇ ਵਾਲੇ ਤੋਂ ਉਹ ਨਾ ਮਹੀਨਾ ਆਉਂਦਾ ਹੁੰਦਾ ਸੀਗਾ।
ਹੂੰ
ਹਾਂਜੀ, ਤੇ ਹੁਣ ਵੀ ਆਉਂਦਾ, ਪਰ ਹੁਣ ਜਿਵੇਂ CI level ਤੇ ਚਲਾ ਗਈਆਂ ਉਹ ਚੀਜ਼ਾਂ ਜਾਂ ਸਿੱਧਾ SHO level ਤੇ ਚਲੀਆਂ ਗਈਆਂ, ਥਾਣੇਦਾਰਾਂ ਦੇ ਆਪਦੇ ਵਿਚਾਰਿਆਂ ਦੇ ਕੰਟੈਕਟ ਘੱਟ ਆ ਹੁਣ, ਮਤਲਬ ਇੰਚਾਰਜ ਸਾਹਿਬ ਸਾਂਭਦੇ ਆ ਇਹ ਕੰਮ। ਤੇ ਉਹਦੇ ਵਿੱਚ ਤੁਸੀਂ ਦੇਖੋ ਵੀ ਮੈਨੂੰ ਲੱਗਦਾ ਉਹਨਾਂ ਵੇਲਿਆਂ 'ਚ ਹੁੰਦਾ ਸੀ ਬਾਈ ਯਾਰ ਤੂੰ ਪਿਛਲੇ ਮਹੀਨੇ ਵੀ ਨਹੀਂ ਦਿੱਤੇ, ਕਿਉਂਕਿ ਪਹਿਲਾਂ ਵਾਲੇ ਬੰਦੇ ਪੋਲਾਈਟ ਬਹੁਤ ਹੁੰਦੇ ਸੀਗੇ।
ਹੂੰ ਹੂੰ
ਪਹਿਲਾਂ ਜਦੋਂ ਇਹਨਾਂ ਦਾ ਜਿਹਦੇ ਨਾਲ ਮਹੀਨਾ ਖੁੱਲ੍ਹ ਜਾਂਦਾ ਸੀ ਨਾ, ਤੁਹਾਨੂੰ ਇੱਕ ਅਫਸਰ ਦੀ ਹੋਰ ਖਾਸੀਅਤ ਦੱਸਦਾ, ਕੋਈ ਅਫਸਰ ਹੋਵੇ, ਮੁਲਾਜ਼ਮ ਹੋਵੇ, ਜਦੋਂ ਇੱਕ ਵਾਰੀ ਕਿਸੇ ਬੰਦੇ ਤੋਂ ਰਿਸ਼ਵਤ ਲੈ ਲੇ ਨਾ, ਉਹ ਤੋਂ ਬਾਅਦ ਉਹਦੇ ਨਾਲ ਯਾਰੀ ਬਹੁਤ ਪੈ ਜਾਂਦੀ ਹੈ ਉਹਦੀ।
ਹੂੰ
ਮਤਲਬ ਉਹਨੂੰ ਫਿਰ ਉਹ ਕੱਬਾ ਨਹੀਂ ਬੋਲਦਾ ਵੀ ਯਾਰ ਉਹ ਯਾਰ ਬਾਈ ਪਿਛਲੇ ਮਹੀਨੇ ਵੀ ਨਹੀਂ ਆਏ।
ਹੂੰ
ਤੁਸੀਂ ਦੇਖੋ ਸ਼ਰਮ ਨਹੀਂ ਮੰਨ ਰਿਹਾ, ਕਹਿੰਦਾ ਹਜੇ ਅਗਸਤ ਦੇ ਵੀ ਰਹਿੰਦੇ ਆ, ਸਤੰਬਰ ਦੇ ਵੀ ਰਹਿੰਦੇ ਆ।
ਮਤਲਬ ਐਦੂੰ ਵੱਧ ਹੈਰਾਨੀਜਨਕ ਕੁਝ ਹੋ ਸਕਦਾ? ਭਗਵੰਤ ਮਾਨ ਦਾ ਖਾਸਮ ਖਾਸ, ਹਰੇਕ ਵੀਡੀਓ 'ਚ ਭਗਵੰਤ ਮਾਨ ਨਾਲ ਹੁੰਦਾ ਸੀ, ਟੌਪ ਦੀਆਂ ਪੋਸਟਾਂ ਤੇ ਰਿਹਾ।
ਬਿਲਕੁਲ।
ਇਹਦੀ ਕੋਈ ਜਾਂਚ ਕਰੂਗਾ ਵੀ ਇਹਨੂੰ ਲਵਾਉਂਦਾ ਕੌਣ ਸੀਗਾ ਤੇ ਕਿਤੇ ਸਮਾਨਾ ਗਾਂਹ ਤਾਂ ਨਹੀਂ ਜਾਂਦਾ ਸੀ?
ਤਾਂ ਕੀ ਲੱਗਦਾ ਫਿਰ ਪੰਜਾਬ ਸਰਕਾਰ ਜਿਹੜੀ ਆ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕਰਦੀ ਹੈ, ਉਹਨੂੰ ਇਹੀ ਨਹੀਂ ਪਤਾ ਕਿ ਸਾਡਾ ਆਪ ਦਾ DIG ਖੁਦ ਹੀ ਐਡਾ ਵੱਡਾ ਭ੍ਰਿਸ਼ਟ ਆ?
ਉਹ ਭਾਈ ਇਹ ਪਤਾ ਕਰੋ ਕੰਜਰ ਦੇ, ਕਿਤੇ ਹੋਰ ਤਾਂ ਨਹੀਂ ਆਪਦਾ ਕੋਈ ਪੰਜਾਬ ਬਣਾਈ ਬੈਠੇ। ਇਸ ਪੰਜਾਬ 'ਚ ਤਾਂ ਬਹੁਤ ਗੰਦ ਪਿਆ ਜਿਹੜਾ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਜਿਹੜੇ ਪੰਜਾਬ 'ਚ, ਇੱਥੇ ਤਾਂ ਕਰਪਸ਼ਨ ਨਾਲ ਗੰਦ ਪਿਆ ਹੋਇਆ ਪੂਰਾ। ਜਿਹੜੇ ਬੰਦੇ ਨੂੰ ਕਹਿੰਦੇ ਜਾ ਕੇ ਹੁਣ ਬਾਂਹ ਫੜ ਕੇ ਫੜਾ ਦਿੰਦੇ ਵੀ ਚੱਲ ਇਹਦੇ ਨਾਲ ਹੁਣੇ ਚੱਲਦੇ ਆ ਘਰੇ ਤੇ ਦੇਖੀ ਕੀ ਸਮਾਨਾ ਮਿਲਦਾ। ਜਾਂ ਤਾਂ ਇਹ ਕੋਈ ਆਪਦਾ ਹੀ ਮਤਲਬ ਸ਼ੇਖ ਚਿੱਲੀ ਵਾਲੇ ਕੰਮ ਹੈਗੇ ਆ ਇਹਨਾਂ ਦੇ, ਤੇ ਕਿਤੇ ਆਪਦਾ ਕੋਈ ਅੱਡ ਪੰਜਾਬ ਤਾਂ ਨਹੀਂ ਬਣਾਈ ਬੈਠੇ ਇਹ? ਜਾਂ ਜਿੰਨਾ ਪੰਜਾਬ 'ਚੋਂ ਸਮਾਨਾ ਇਕੱਠਾ ਕਰੀ ਜਾਂਦੇ ਆ ਤੇ ਕੋਈ ਹੋਰ ਕਿਤੇ ਦੁਨੀਆ ਦੇ ਵਿੱਚ ਕੋਈ ਟਾਪੂ ਨਾ ਖਰੀਦੀ ਬੈਠੇ ਹੁਣ, ਉੱਥੇ ਲਿਖਿਆ ਏ ਹੁਣ ਪੰਜਾਬ। ਮਤਲਬ ਇਹ ਬੇਸ਼ਰਮਾਂ ਦਾ ਟੋਲਾ ਇਕੱਠਾ ਹੋਇਆ ਇੱਕ, ਜਿਹੜਾ ਫੇਰ ਵੀ ਝੰਡਾ ਚੱਕੀ ਫਿਰਦਾ ਵੀ ਇਹ ਜ਼ੀਰੋ ਟੋਲਰੈਂਸ ਹੈ ਸਾਡੀ, ਸਾਡੇ ਇੱਕ ਮਤਲਬ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੈ ਸਾਡੇ ਫਲਾਨਾ। ਉਹ ਸ਼ਰਮ ਕਰ ਲਓ ਯਾਰ, ਸੈਂਟਰ ਨੂੰ ਆ ਕੇ ਦਖਲ ਦੇਣਾ ਪਿਆ, ਸੈਂਟਰ ਦੀ ਏਜੰਸੀ ਕੋਲ ਬੰਦੇ ਨੂੰ ਜਾਣਾ ਪਿਆ।
ਤਾਂ ਲੱਗਦਾ ਕਿ ਪੰਜਾਬ ਦੇ ਕਾਰੋਬਾਰੀਆਂ ਦੇ ਵੀ ਕਿਤੇ ਨਾ ਕਿਤੇ ਵਿਜੀਲੈਂਸ ਤੋਂ ਜਾਂ ਪੰਜਾਬ ਸਰਕਾਰ ਤੋਂ ਭਰੋਸਾ ਉੱਠ ਗਿਆ, ਕਿਉਂਕਿ ਆਕਾਸ਼ ਬੱਤਾ ਕਹਿੰਦੇ ਨਜ਼ਰ ਆਉਂਦੇ ਨੇ, ਉਹ ਇਹ ਕਹਿੰਦੇ ਨੇ ਕਿ ਮੈਂ ਜੇ ਪੰਜਾਬ ਸਰਕਾਰ ਦੇ ਕੋਲੇ ਜਾਂਦਾ ਜਾਂ ਵਿਜੀਲੈਂਸ ਕੋਲੇ ਜਾਂਦਾ ਤਾਂ ਉਲਟਾ ਮੇਰੇ ਉੱਪਰ ਪਤਾ ਨਹੀਂ ਕਿੰਨੇ ਕੇਸ ਪੈਂਦੇ, ਮੇਰੇ ਉੱਪਰ ਹੀ ਕਾਰਵਾਈ ਹੋਈ ਨਹੀਂ, ਤਾਂ ਕਰਕੇ ਮੈਂ CBI ਕੋਲ ਪਹੁੰਚਿਆ।
ਮੈਂ ਤੁਹਾਨੂੰ ਜਸ ਜੀ ਅੱਜ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਪੰਜਾਬ ਦੇ ਵਿੱਚ ਵੈਸੇ ਤਾਂ ਹਰ ਵਰਗ ਦੇ ਬੁਰੇ ਹਾਲ ਆ, ਵਪਾਰੀਆਂ ਦੇ ਇੰਨੇ ਬੁਰੇ ਹਾਲ ਆ, ਵਪਾਰੀਆਂ ਨੂੰ ਇਸ ਲੈਵਲ ਤੱਕ ਬਲੈਕਮੇਲ ਕੀਤਾ ਜਾ ਰਿਹਾ, ਵਪਾਰੀਆਂ ਨੂੰ ਇਸ ਲੈਵਲ ਤੱਕ ਪਰੇਸ਼ਾਨ ਕੀਤਾ ਜਾ ਰਿਹਾ, ਠੀਕ ਹੈ। ਇਹ ਤਾਂ ਮੈਂ ਆਕਾਸ਼ ਬੱਤੇ ਦੀ ਇੱਥੇ ਸਿਫਤ ਕਰਦਾ, ਮੈਂ ਕਹਿੰਦਾ ਯਾਰ ਬਹੁਤ ਯੋਧਾ ਬੰਦਾ ਜਿਹੜੇ ਐਡੇ ਅਫਸਰ ਖਿਲਾਫ ਸਟੈਂਡ ਲਿਆ, CBI ਕੋਲ ਗਿਆ ਤੇ ਉਹਨੂੰ ਰੈੱਡ ਹੈਂਡਡ ਫੜਾਇਆ, ਠੀਕ ਹੈ। ਪਰ ਕਈ ਵਿਚਾਰੇ ਐਡੇ ਸ਼ਰੀਫ ਪਰਿਵਾਰ ਨੇ, ਇਹ ਤੁਸੀਂ ਸੋਚ ਨਹੀਂ ਸਕਦੇ, ਹੋਰ ਸਾਲ 6 ਮਹੀਨਿਆਂ 'ਚ ਪੰਜਾਬ 'ਚ ਮੈਨੂੰ ਲੱਗਦਾ ਵਪਾਰੀ ਫਾਹਾ ਲੈ ਕੇ ਨਾ ਮਰ ਜਾਣ। ਵਪਾਰੀਆਂ ਦੇ ਇਹ ਹਾਲਾਤ ਹੋਏ ਪਏ ਆ। ਬਹੁਤ ਜਲਦ ਮੈਂ ਖੁਲਾਸੇ ਕਰੂੰਗਾ, ਤੁਸੀਂ ਖੜ੍ਹ ਜਾਓ 6 ਮਹੀਨੇ, ਮੈਂ ਬਹੁਤ ਸਮਾਨ ਇਕੱਠਾ ਕਰ ਰਿਹਾ ਇਹਨਾਂ ਦਾ, ਕਿਹੜੇ ਅਫਸਰਾਂ ਨੇ ਕਿਹੜੇ ਬੰਦਿਆਂ ਨੂੰ ਕਿਵੇਂ ਬਲੈਕਮੇਲ ਕਰਕੇ ਯਾਰ ਕਿਵੇਂ ਪੈਸੇ ਇਕੱਠੇ ਕੀਤੇ ਆ, ਤੁਸੀਂ ਸੋਚ ਨਹੀਂ ਸਕਦੇ। ਇਹ ਇਸ ਚੀਜ਼ ਤੇ ਵੀ ਸਾਰੀ ਤੇ ਉਹ ਕਰਾਂਗੇ। ਪੰਜਾਬ ਦੇ ਵਿੱਚ ਇਸ ਟਾਈਮ ਵਪਾਰੀ ਦਾ ਬਹੁਤ ਬੁਰਾ ਹਾਲ ਹੈ। ਗੈਂਗਸਟਰ ਛੱਡੋ, ਇੱਥੇ ਪੁਲਿਸ ਵਾਲੇ ਵੀ ਗੈਂਗਸਟਰਾਂ ਨਾਲੋਂ ਵੱਧ ਇਕੱਠੇ ਹੋ ਕੇ ਪੈਸੇ ਲਈ ਜਾਂਦੇ ਆ। ਇੱਕ ਤਾਂ ਬਠਿੰਡੇ ਇੱਥੇ ਅਫਸਰ ਹੁੰਦਾ ਸੀਗਾ, ਦੋ ਅਫਸਰ ਸੀ, ਟੋਲਾ ਸੀ ਉਹਨਾਂ ਦਾ, ਉਹ ਆਪ ਹੀ ਅਰਸ਼ ਡੱਲੇ ਵਰਗਿਆਂ ਤੋਂ ਫੋਨ ਕਰਵਾਉਂਦੇ ਹੁੰਦੇ ਸੀ। ਜਿਹੜਾ ਲੋਕਾਂ 'ਚ ਇਹ ਅਫਵਾਹਾਂ ਨਹੀਂ, ਇਹ ਅਫਵਾਹਾਂ ਨਹੀਂ, ਸੱਚਾਈ ਹੈ ਇਹ। ਉਹ ਬੰਦਾ ਬਠਿੰਡੇ ਇੰਸਪੈਕਟਰ ਹੁੰਦਾ ਸੀ, ਡਿਪਟੀ ਬਣ ਕੇ ਬਠਿੰਡੇ ਚਲਾ ਗਿਆ ਤੇ ਉਹ ਅਰਸ਼ ਡੱਲੇ ਦੇ ਫੋਨ ਕਰਵਾਉਂਦਾ ਹੁੰਦਾ ਸੀ। ਹਾਂਜੀ, ਤੇ ਸਾਰਾ ਸਿਸਟਮ ਸੈੱਟ ਸੀਗਾ।
ਇਹ ਪੁਲਿਸ ਮਹਿਕਮੇ ਵਿੱਚ ਵੀ ਮਸ਼ਹੂਰ ਆ ਬੰਦਾ ਉਹ, ਪਰ ਬੇਸ਼ਰਮੀ ਦਾ ਆਲਮ ਹੈ।
ਜੇ ਕੋਈ ਹੋਰ ਕਿਸੇ ਪਾਰਟੀ ਦਾ ਲੀਡਰ ਫੜਿਆ ਜਾਂਦਾ ਹੈ ਤਾਂ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਿਧਾਇਕ, ਮੈਨੂੰ ਲੱਗਦਾ ਵੀਡੀਓ ਦੇ ਨਾਲ ਨਾਲ ਪ੍ਰੈਸ ਕਾਨਫਰੰਸ ਕੱਲੇ ਕੱਲੇ ਵਿਧਾਇਕ ਦੀ ਆ ਜਾਂਦੀ ਹੈ, ਪਰ ਐਡਾ ਵੱਡਾ ਮਸਲਾ ਹੋ ਗਿਆ, ਹੋ ਸਕਦਾ ਫਿਰ ਤਾਂ ਪ੍ਰੈਸ ਕਾਨਫਰੰਸ ਦਿੱਲੀ ਦੇ ਲੀਡਰਾਂ ਦੀ ਵੀ ਦਿੱਲੀ ਤੋਂ ਬੈਠਿਆਂ ਦੀ ਆ ਜਾਂਦੇ, ਪਰ ਐਡਾ ਵੱਡਾ ਮਸਲਾ ਹੋ ਗਿਆ, ਆਮ ਆਦਮੀ ਪਾਰਟੀ ਦੀ ਚੁੱਪੀ ਕਿੱਧਰ ਨੂੰ ਇਸ਼ਾਰਾ ਕਰਦੀ ਹੈ?
ਜਸ ਜੀ, ਤੁਹਾਡੇ ਵਾਲਾ ਚੈਨਲ ਹੋ ਗਿਆ, ਆਪਣੇ ਮਨਿੰਦਰਜੀਤ ਵਾਲਾ ਲੋਕ ਆਵਾਜ਼ ਹੋ ਗਿਆ, ਹਨਾ? ਤੁਸੀਂ ਮੈਨੂੰ ਵੀ ਦੇਖਦੇ ਹੋ, ਹੋਰ ਵੀ ਕਈ ਵੀਰ ਨੇ ਆਪਣੇ ਜਿਹੜੇ ਸਰਕਾਰਾਂ ਖਿਲਾਫ, ਅਫਸਰਸ਼ਾਹੀ ਖਿਲਾਫ ਬੋਲਦੇ ਨੇ। ਤੁਹਾਨੂੰ ਪਤਾ ਨਾ ਆਪਾਂ ਕੀ ਕੁਝ ਫੇਸ ਕਰਦੇ ਹਾਂ, ਠੀਕ ਹੈ? ਤੇ ਜਿਹੜੇ ਚੋਰ ਪੋਲੀਟੀਸ਼ੀਅਨ ਨੇ, ਇਹਨਾਂ ਨੇ ਜਿਹੜੀਆਂ ਵਾਰੀਆਂ ਵੰਡੀਆਂ ਵੀਆਂ ਵੀ ਤੇਰੇ ਖਿਲਾਫ ਮੈਂ ਇੰਨਾ ਬੋਲੂੰਗਾ, ਤੂੰ ਮੇਰੇ ਖਿਲਾਫ ਇੰਨਾ ਬੋਲਣਾ। ਪੁਲਿਸ ਅਫਸਰਾਂ ਖਿਲਾਫ ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਇੰਨਾ ਹੀ ਬੋਲ ਸਕਣ, ਖਾਸ ਕਰ ਜਿਹਦਾ ਪਾਪਾ DGP ਰਿਹਾ ਹੋਵੇ ਤੇ ਆਪ ਜਿਹੜਾ DIG ਰਿਹਾ ਹੋਵੇ, ਠੀਕ ਹੈ ਨਾ? ਇਹਨਾਂ ਕੋਲ ਵੀ ਕਾਲੇ ਚਿੱਠੇ ਨੇ, ਜੇ ਨਹੀਂ ਹੈਗੇ ਤਾਂ ਬੋਲਣ ਖੁੱਲ੍ਹ ਕੇ। ਆਪਾਂ ਨੂੰ ਪਤਾ ਹੀ ਹੈ ਪੰਜਾਬ ਦੇ ਕਿਹੜੇ ਬੁਲਾਰਿਆਂ ਦੀ ਗੱਲ ਕਰ ਰਹੇ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਉਹਨਾਂ ਦੀ ਕਿੱਥੇ ਗਈ ਅਣਖ ਹੁਣ। ਹਜੇ ਤੱਕ ਮਤਲਬ ਐਕਸ ਦੇ ਉੱਤੇ ਉਹਨਾਂ ਦੇ ਪੋਸਟਾਂ ਕਿਉਂ ਨਹੀਂ ਪਈਆਂ? Facebook ਤੋਂ ਉਹਨਾਂ ਦੀਆਂ ਪੋਸਟਾਂ ਕਿਉਂ ਨਹੀਂ ਪਈਆਂ? ਆਪਦੀਆਂ ਵੀਡੀਓ ਬਣਾ ਕੇ ਕਿਉਂ ਨਹੀਂ ਪਾਈਆਂ ਉਹਨਾਂ ਨੇ? ਤਾਂ ਇਹ ਕਾਰਨ ਹੈ।
ਜਿਵੇਂ 5 ਕਰੋੜ ਮਿਲਦਾ ਆ, ਬਹੁਤ ਹੋਰ ਵੀ ਚੀਜ਼ਾਂ ਮਿਲਦੀਆਂ, ਦੇਸੀ ਸ਼ਰਾਬ ਮਿਲਦੀ ਹੈ, ਵਿਦੇਸ਼ੀ ਸ਼ਰਾਬ ਮਿਲਦੀ ਹੈ, ਬਹੁਤ ਇਹ ਇੱਥੋਂ
ਇਹਦੇ ਘਰੋਂ 100 ਤੋਂ 200 ਕਰੋੜ ਰੁਪਈਆ ਮਿਲੂਗਾ ਜੀ, ਜੇ ਇਹਦੀ ਸਹੀ ਜਾਂਚ ਹੋਈ। 100 ਤੋਂ 200 ਕਰੋੜ ਰੁਪਈਆ ਮਿਲੂਗਾ। 5 ਕਰੋੜ ਤਾਂ ਇਹ ਕੈਸ਼ ਮਿਲਿਆ, 1.5 ਕਿਲੋ ਤਾਂ ਇਹ ਸੋਨਾ ਮਿਲਿਆ, ਇਹ ਦੋ ਇਹਦੇ ਘਰੋਂ ਕਾਰਾਂ ਮਿਲੀਆਂ। ਇਹ ਚੀਜ਼ਾਂ ਕੁਛ ਵੀ ਨਹੀਂ। ਇਹਦੇ ਘਰੋਂ ਜਿਹੜੇ ਕਾਗਜ਼ਾਤ ਮਿਲੇ ਨੇ, ਜਦੋਂ ਰਜਿਸਟਰੀਆਂ ਦੀ ਜਾਂਚ ਹੋਊਗੀ, ਤੁਸੀਂ ਸੋਚ ਵੀ ਨਹੀਂ ਸਕਦੇ ਜਿੰਨਾ ਇਹਦੇ ਕੋਲੋਂ ਸਮਾਨਾ ਮਿਲਣਾ। ਜਨਵਰੀ ਦੇ ਵਿੱਚ ਇਹਨੇ ਆਪਦੀ ਮਹਿਕਮੇ ਦੇ ਵਿੱਚ ਇੱਕ ਡਿਟੇਲ ਫਾਈਲ ਕਰਦੇ ਹੁੰਦੇ ਆ, ਉਹਦੇ ਵਿੱਚ 15 ਕਰੋੜ ਰੁਪਏ ਦੀ ਇਹਨੇ ਫਾਈਲ ਕੀਤੀ ਹੈ। ਮੈਂ ਕਹਿੰਦਾ ਤੁਸੀਂ ਇਹਦਾ ਹਿਸਾਬ ਲਾ ਲਓ ਸਾਰਾ ਸਿਸਟਮ, 15 ਕਰੋੜ ਰੁਪਏ ਇਹਨੇ ਪੂਰੀ ਸਰਵਿਸ 'ਚ ਕਮਾ ਲਿਆ। 15 ਕਰੋੜ ਰੁਪਏ ਦਾ ਸਮਾਨਾ ਕਿਵੇਂ ਆਇਆ ਇਹਦੇ ਕੋਲ, ਕਿੱਥੋਂ ਆਇਆ? ਔਰ ਕੋਈ ਪੁੱਛਣ ਵਾਲਾ ਨਹੀਂ। ਤੁਸੀਂ ਦੇਖੋ, ਹਰ ਸਾਲ IAS IPS ਲਈ ਸੈਂਟਰ ਗਵਰਨਮੈਂਟ ਇੱਕ ਰੂਲ ਲਿਆਈ ਸੀ, ਜਾਂ ਜੋ ਵੀ ਹੋਇਆ, ਮਤਲਬ ਜਿਹੜਾ ਮਤਲਬ ਕਹਿ ਲਓ ਟਰਾਂਸਪੇਰੈਂਸੀ ਲਈ ਇੱਕ ਚੀਜ਼ ਲਿਆਤੀ ਗਈ, ਚਾਹੇ ਉਹ ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਖਾਸ ਕਰ IAS IPS ਜੁਡੀਸ਼ਲੀ ਦੇ ਹੋਰ ਸਾਰੇ, ਇਹਨਾਂ ਨੇ ਆਪਦੀ ਪ੍ਰਾਪਰਟੀ ਦਾ ਇੱਕ ਡਾਟਾ ਦੇਣਾ ਹੁੰਦਾ, ਠੀਕ ਹੈ? ਹਰੇਕ ਬੰਦਾ ਹੁੱਬ ਕੇ ਲਿਖਦਾ ਇਹਨਾਂ ਦੀ ਪ੍ਰਾਪਰਟੀ ਜਿੰਨੀ ਇਨਕਮ ਹੁੰਦੀ ਆ, ਉਦੋਂ ਵੱਧ ਦੇ ਡਾਟੇ ਦੇਈ ਜਾਂਦੇ ਆ। ਉਹ ਡਾਟੇ ਬਸ ਲੋਕਾਂ ਨੂੰ ਦਿਖਾਉਣ ਲਈ ਵੀ ਟਰਾਂਸਪੇਰੈਂਸੀ ਹੈ ਜੀ, ਕਾਰਵਾਈ ਕੋਈ ਨਹੀਂ ਉੱਤੇ। ਅੱਜ ਤੱਕ ਤੁਸੀਂ ਸੁਣਿਆ ਹੋਵੇ ਵੀ ਕਿਸੇ ਅਫਸਰ ਨੇ ਆਪਦੀ ਉੱਥੇ ਡਿਟੇਲਸ ਦਿੱਤੀਆਂ ਪ੍ਰਾਪਰਟੀ ਦੀਆਂ, ਪ੍ਰਾਪਰਟੀ ਦੀਆਂ ਡਿਟੇਲਸ ਜਿਹੜੀਆਂ ਉਹਦੀ ਇਨਕਮ ਤੋਂ ਵੱਧ ਨੇ, ਤੇ ਡਿਪਾਰਟਮੈਂਟ ਨੇ ਕਿਸੇ ਨੇ ਆਪਦੇ ਲੈਵਲ ਤੇ ਕੋਈ ਐਕਸ਼ਨ ਲਿਆ ਹੋਵੇ? ਲਿਆ?
ਇਹ ਅੰਨੀ ਪੀਹੀ ਜਾਂਦੀ ਹੈ, ਕੁੱਤੀ ਚੱਟੀ ਜਾਂਦੀ ਹੈ। ਜਸ ਜੀ, ਇਹੀ ਹਾਲ ਰਹਿਣਾ ਇਸ ਮੁਲਕ।
ਲੱਗਦਾ ਇਸ ਮਸਲੇ ਤੋਂ ਬਾਅਦ ਹੋਰ ਵੀ ਬਹੁਤੇ ਆਈਪੀਐਸ ਅਧਿਕਾਰੀਆਂ ਨੇ ਆਪਦੇ ਜਿਹੜੇ ਕੰਨ ਖੜੇ ਕਰ ਲਏ, ਖੜੇ ਕਰ ਲਏ ਕਿ ਜਿਵੇਂ ਜਿਸ ਤਰ੍ਹਾਂ ਦੇ ਵਿਚੋਲੀਆ ਕ੍ਰਿਸ਼ਾਨੂ ਸ਼ਾਇਦ ਉਹਨਾਂ ਦਾ ਨਾਮ ਆ, ਜੋ ਕ੍ਰਿਸ਼ਾਨੂ ਉਹਨਾਂ ਦਾ ਨਾਮ ਆ, ਹਾਕੀ ਪਲੇਅਰ ਜਿਹੜੇ ਹੈਗੇ ਨੇ ਰਹਿ ਚੁੱਕੇ ਨੇ, ਉਹ ਮਿਲਦੇ ਨੇ, ਤਾਂ ਉਸ ਤੋਂ ਬਾਅਦ ਕਹਿੰਦੇ ਹੋਰ ਵੀ ਬਹੁਤੇ ਆਈਪੀਐਸ ਅਧਿਕਾਰੀਆਂ ਤੱਕ ਜਿਹੜੀ ਇਹ ਪਹੁੰਚ ਹੋ ਸਕਦੀ, ਹੋ ਸਕਦਾ ਐਸਾ ਕੁਝ?
ਨਹੀਂ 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 ਨਹੀਂ, ਕ੍ਰਿਸ਼ਾਨੂ ਉਹ ਇਸੇ ਵਾਲਾ ਕੇਸ ਸਿਰੇ ਚੜਾ ਲੈਣ, ਵੱਡੀ ਗੱਲ ਹੈ ਜੀ। ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਇਹ ਭੁੱਲ ਜਾਓ ਕਿਹਦੇ ਬਾਰੇ ਇਹਨਾਂ ਨੂੰ ਨਹੀਂ ਪਤਾ ਕਿਹਦੇ ਕੋਲੇ ਕੀ ਸਮਾਨਾ ਪਿਆ। ਇਹ ਜਿੰਨੀ ਦੇਰ ਕੋਈ ਬੰਦਾ ਕੰਪਲੇਂਟ ਨਹੀਂ ਕਰਦਾ ਜਾਂ ਕੋਈ ਬਹੁਤ ਵੱਡਾ ਸੋਸ਼ਲ ਮੀਡੀਆ ਲੈਵਲ 'ਤੇ ਉਹਦਾ ਰੌਲਾ ਨਹੀਂ ਪੈ ਜਾਂਦਾ, ਉਨੀ ਦੇਰ ਇਹ ਕੁਛ ਨਹੀਂ ਕਰਦੇ। ਠੀਕ ਹੈ ਨਾ? ਆ DIG ਭੁੱਲਰ ਵਾਲਾ ਵੀ ਤੁਸੀਂ ਦੇਖਿਓ ਵੀ ਜੇ ਕੇਸ ਸਿਰੇ ਚੜ੍ਹ ਜੇ, ਬਹੁਤ ਵੱਡੀ ਪ੍ਰਾਪਤੀ ਹੈ ਆਪਣੀ,
ਤਾਂ ਲੱਗਦਾ ਕਿ ਫਿਰ ਇਹਨੇ ਇੱਕ ਚੀਜ਼ ਦਾ ਤਾਂ ਪਰਦਾਫਾਸ਼ ਕੀਤਾ ਕਿ ਪੰਜਾਬ ਪੁਲਿਸ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬਹੁਤ ਵੱਡਾ ਕੁਝ ਜਿਹੜਾ ਹੈਗਾ ਚੱਲ ਰਿਹਾ ਭ੍ਰਿਸ਼ਟਾਚਾਰੀ ਦੇ ਵਿੱਚ।
ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਜੀ। ਭ੍ਰਿਸ਼ਟਾਚਾਰ ਨਹੀਂ ਹੋ ਰਿਹਾ, ਬਲੈਕਮੇਲਿੰਗਾਂ ਹੋ ਰਹੀਆਂ, ਐਕਸਟੋਰਸ਼ਨ ਹੋ ਰਹੀ ਹੈ।
ਹੂੰ ਹੂੰ
ਠੀਕ ਹੈ, ਲੋਕਾਂ ਨੂੰ ਡਰਾਇਆ ਜਾ ਰਿਹਾ, ਲੋਕਾਂ ਨੂੰ ਧਮਕਾਇਆ ਜਾ ਰਿਹਾ, ਲੋਕਾਂ ਨੂੰ ਜਲੀਲ ਕੀਤਾ ਜਾ ਰਿਹਾ। ਲੋਕਾਂ ਨੂੰ ਕਿਹਾ ਜਾਂਦਾ ਪੈਸੇ ਯਾਰ ਕਮਾਈ ਕਾਹਦੇ ਵਾਸਤੇ ਹੈ, ਆਪਦਾ ਪਰਿਵਾਰ ਹੈ ਤਾਂ ਮਲੰਗੜੇ ਦੋ ਮਾਰਨਗੇ ਫੈਰ ਤੇਰੇ ਪੱਲੇ ਕੀ ਰਹਿ ਜੂ। ਉਹ ਜਿਹੜਾ ਤੁਹਾਨੂੰ ਦੱਸਿਆ ਇੰਸਪੈਕਟਰ ਤੋਂ ਡਿਪਟੀ ਬਣ ਕੇ ਗਿਆ, ਉਹਦਾ ਇਹੀ ਕੰਮ ਰਿਹਾ, ਮੈਂ ਤੇਰੀ ਸੈਟਿੰਗ ਕਰਾ ਦਿੰਦਾ।
ਹੂੰ
ਸੀਆਈ ਸਟਾਫਾਂ 'ਚ ਬੈਠ ਕੇ ਤੇ ਇੱਥੇ ਸੈਟਿੰਗਾਂ ਹੁੰਦੀਆਂ ਰਹੀਆਂ। ਨਹੀਂ ਓਏ ਦੇਖੀ ਕਿਤੇ 50 ਮੰਗਿਆ, ਚੱਲ 20 ਲੈ ਲਾ। ਆਹ ਹਾਲ ਹੈ।
ਲੱਗਦਾ ਇਸ ਤਰੀਕੇ ਨਾਲ ਫਿਰ ਪੰਜਾਬ ਪੰਜਾਬ ਰਹੂ।
ਪੰਜਾਬ ਪੰਜਾਬ ਰਿਹਾ ਹੀ ਨਹੀਂ ਜੀ। ਪੰਜਾਬ ਜਸ ਅੱਜ ਆਪਾਂ ਨੂੰ ਸੱਚੀ ਸੋਚਣ ਦੀ ਲੋੜ ਹੈ। ਬੇਅਦਬੀ ਲਈ ਇੱਥੇ ਅਸੀਂ ਭਟਕਦੇ ਫਿਰਦੇ ਹਾਂ। ਹੈਂ, ਦੋ ਇੱਥੇ ਬੇਅਦਬੀ ਦੇ ਨਾਮ 'ਤੇ ਦੋ ਸਰਕਾਰਾਂ ਬਣ ਗਈਆਂ, ਇੱਕ ਪੋਲੀਟੀਕਲ ਪਾਰਟੀ ਨੂੰ ਖਤਮ ਤੱਕ ਕਰ ਦਿੱਤਾ ਗਿਆ।
ਜੀ।
ਠੀਕ ਹੈ, ਮਤਲਬ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਗਿਆ। ਠੀਕ ਹੈ, ਕਰਪਸ਼ਨ ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਲੋਕਾਂ ਦੇ ਪਲਾਟ ਪ੍ਰਾਪਰਟੀਆਂ ਦੱਬੀਆਂ ਜਾ ਰਹੀਆਂ, ਹਰੇਕ ਮਹਿਕਮੇ ਵਿੱਚ ਗੰਦ ਪਿਆ ਹੋਇਆ। ਠੀਕ ਹੈ, ਇੰਨੀ ਜ਼ਿਆਦਾ ਕਰਪਸ਼ਨ ਹੈ ਮਹਿਕਮਿਆਂ ਦੇ ਵਿੱਚ ਜਿਹੜੀ ਤੁਸੀਂ ਸੋਚ ਨਹੀਂ ਸਕਦੇ। ਵਪਾਰੀ ਇੱਥੋਂ ਦਾ ਪਰੇਸ਼ਾਨ ਹੈ, ਆਮ ਜਿਹੜਾ ਵਰਗ ਹੈ ਉਹ ਪਰੇਸ਼ਾਨ ਹੈ। ਠੀਕ ਹੈ ਯਾਰ, ਇਹ ਪੰਜਾਬ ਕਾਹਦਾ ਪੰਜਾਬ ਰਹਿ ਗਿਆ? ਹਰੇਕ ਬੰਦਾ ਸਾਡੇ ਨਾਲ ਬੇਅਦਬੀ ਦੇ ਨਾਮ ਤੱਕ ਤੇ ਮਤਲਬ ਝੂਠੇ ਵਾਅਦੇ ਕੀਤੇ ਗਏ ਯਾਰ। ਠੀਕ ਹੈ, ਸਾਡੇ ਮਤਲਬ ਤੁਸੀਂ ਦੇਖੋ ਅਸੀਂ ਉਹ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਪੰਜਾਬ ਦੇ ਉਹ ਹਾਲਾਤ ਹੋ ਚੁੱਕੇ ਹੈ ਜਿੱਥੇ ਇੱਕ ਵਾਰ ਮੁੱਖ ਮੰਤਰੀ ਰਹਿ ਚੁੱਕਿਆ, ਦੂਸਰੀ ਵਾਰ ਮੁੱਖ ਮੰਤਰੀ ਉਹ ਬਣ ਗਿਆ, ਬਣਨ ਦਾ ਇੱਛੁਕ ਸੀ, ਬਣ ਵੀ ਗਿਆ, ਜਿਹੜਾ ਸਾਡੇ ਗੁਟਕਾ ਸਾਹਿਬ ਨੂੰ ਹੱਥ 'ਚ ਲੈ ਕੇ ਕਹਿੰਦਾ, ਸਹੁੰ ਪਾਉਂਦਾ ਉਹਦੀ, ਮੈਂ 4 ਮਹੀਨਿਆਂ 'ਚ ਲੱਕ ਤੋੜ ਦੂੰ, ਮੈਂ ਫਲਾਨਾ ਕਰ ਦੂੰ, ਢਮਕਾਨਾ ਕਰ ਦੂੰ, ਮੈਂ ਬੇਅਦਬੀ ਵਾਲਿਆਂ ਨੂੰ ਸਜ਼ਾ ਦਵਾਊਂ, ਮੈਂ ਫਲਾਨਾ ਕਰੂੰ। ਉਦੋਂ ਬਾਅਦ ਆ ਕੇ ਇਹ ਜਿਹੜੇ ਸਭ ਤੋਂ ਪੰਜਾਬ ਦੇ ਕਹਿ ਲਓ ਸੋ ਕਾਲਡ ਇੰਡੀਆ ਦੇ ਸਭ ਤੋਂ ਇਮਾਨਦਾਰ ਉਹ ਨੇ ਆਮ ਆਦਮੀ ਪਾਰਟੀ ਵਾਲੇ, ਇਹ ਆ ਕੇ ਦੇਖੋ ਲੋਕਾਂ ਦੀਆਂ ਭਾਵਨਾਵਾਂ ਕਿਵੇਂ ਖਿਲਵਾੜ ਕਰਦੇ ਆ। ਅਸੀਂ ਤੁਹਾਨੂੰ ਦੇਵਾਂਗੇ ਇਨਸਾਫ, ਅਸੀਂ ਦੱਸਾਂਗੇ ਸਿੱਟਾਂ ਕਿਵੇਂ ਨਹੀਂ ਉਹ ਕਰਦੀਆਂ। ਇੱਥੇ ਕਈ IPS ਅਫਸਰ ਵੀ ਆਪਦੇ ਮਤਲਬ ਨੌਕਰੀਆਂ ਛੱਡ ਗਏ ਇਸ ਚੀਜ਼ ਦੇ ਵਿੱਚ, ਪਰ ਇਹ ਬੇਸ਼ਰਮ ਟੋਲਿਆਂ ਨੂੰ ਕੋਈ ਫਰਕ ਨਹੀਂ ਪਿਆ।
ਜੀ
ਇੱਕ ਗੱਲ ਮੇਰੀ ਯਾਦ ਰੱਖਿਓ ਜਸ, ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ ਯਾਰ, ਮੈਂ ਨਾ ਬੜੇ ਬੰਦਿਆਂ ਨੂੰ ਕਲਪਦੇ ਵੇਖਦਾ ਕਈ ਵਾਰ, ਕਹਿ ਦੇਣਗੇ ਬਾਈ ਯਾਰ ਆਹ ਬੰਦੇ ਲਈ ਆਪਾਂ ਇੰਨਾ ਜ਼ੋਰ ਲਾਇਆ, ਇਹ ਵੀ ਇਹੋ ਜਿਹਾ ਬਣ ਗਿਆ। ਲੇਟੈਸਟ ਜਿਮਨੀ ਚੋਣਾਂ ਹੋਈਆਂ ਤੇ ਦੋ ਤਿੰਨ ਜਿਹੜੇ MLA ਜਿੱਥੇ ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਦਾ, ਉਹਨਾਂ ਦੇ ਨੇੜਲੇ ਬੰਦਿਆਂ ਨਾਲ ਹੋਈਆਂ, ਬਾਈ ਆਹ ਵੀ ਬੰਦਾ ਯਾਰ ਆਹ ਐਂ ਕਰ ਗਿਆ ਯਾਰ। ਤਾਂ ਜੱਸੀ ਜਿਹੜਾ ਮੈਂ ਨਿਚੋੜ ਕੱਢਿਆ ਨਾ ਯਾਰ, ਮਾੜਾ ਕੋਈ ਵੀ ਬੰਦਾ ਨਹੀਂ, ਮਾੜੀ ਕੋਈ ਵੀ ਪਾਰਟੀ ਨਹੀਂ, ਮਾੜੀ ਪਾਵਰ ਹੁੰਦੀ ਹੈ ਯਾਰ, ਸੱਤਾ ਮਾੜੀ ਹੁੰਦੀ ਹੈ। ਇਹਦੇ ਤੇ ਜਦੋਂ ਕੁਰਸੀ ਤੇ ਤੁਸੀਂ ਬਹਿੰਦੇ ਹੋ ਨਾ, ਉਹ ਤੁਹਾਨੂੰ ਦੱਸਦੀ ਹੈ ਲੋਕਾਂ ਨੂੰ ਦਾ ਸ਼ੋਸ਼ਣ ਕਿਵੇਂ ਕਰਨਾ, ਇਹ ਤੁਹਾਨੂੰ ਦੱਸਦੀ ਹੈ ਲੋਕਾਂ ਦੀ ਆਵਾਜ਼ ਕਿਵੇਂ ਦਬਾਉਣੀ ਹੈ, ਇਹ ਤੁਹਾਨੂੰ ਦੱਸਦੀ ਹੈ ਵੀ ਪਾਵਰ 'ਚ ਰਹਿਣਾ ਜੀ ਤਾਂ ਕੁਛ ਕਰਨਾ ਹੀ ਪਊਗਾ। ਕੋਈ MLA ਨਹੀਂ ਮਾੜਾ, ਕੋਈ MP ਨਹੀਂ ਮਾੜਾ, ਕੋਈ MC ਨਹੀਂ ਮਾੜਾ, ਕੋਈ ਸਰਪੰਚ ਨਹੀਂ ਮਾੜਾ, ਕੋਈ ਅਫਸਰ ਨਹੀਂ ਮਾੜਾ। ਇਹ ਜਿਹੜੀ ਪਾਵਰ ਹੈ ਨਾ, ਪਾਵਰ ਮਾੜੀ ਚੀਜ਼ ਇਹ ਹੈ, ਇਹ ਦੱਸਦੀ ਹੈ ਵੀ ਲੋਕਾਂ ਦੀ ਆਵਾਜ਼ ਨੂੰ ਕਿਵੇਂ ਕੁਚਲਣਾ।
ਜੀ, ਪਾਠਕ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।